ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਕਲਗੀਧਰ ਪਾਤਸ਼ਾਹ ਜੀ ਨੂੰ ਭਾਵੇ। ਸਤਿ ਸ੍ਰੀ ਅਕਾਲ।
ਜੈਕਾਰੇ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੁਰੂ ਗੋਬਿੰਦ ਸਿੰਘ ਲੈ ਧਰਮ ਨਗਾਰਾ ਮਾਰਿਆ ਨੰਗਾ ਤਰਬੜਾ ਖਿੱਚਿਆ ਹੰਕਾਰਾ, ਧਰਤੀ ਤੇ ਗੱਜਾ ਛੋਡੇ ਘਰ ਵਾਰਾ, ਐਸੇ ਸੰਤ ਕਲੇ ਵੀ ਖਬਰ ਸਭ ਸਾਰਾ। ਰਾਜੇ ਸਾਹਿਬ ਜੀ ਜਿਹੜੇ ਸਾਹਿਬ ਹੋਸੀ ਸ਼ਹਿਰਾ, ਸੱਚੇ ਹੱਥ ਗੁਰੂ ਬਾਝੋਂ ਕੋ ਨਹੀਂ ਭੈ ਕਾਟਣ ਹਾਰਾ। ਮੀਣੀਆਂ ਮਸੰਦੀਆਂ ਡਿਗਰੀ ਮਾਰੀ ਸਭ ਉਠਾਏ ਕੇ ਦੂਰ ਕੰਦ ਅਸ਼ਲੋ ਭਾਜੜਾ ਪਾਏ ਗਏ। ਗੁਰ ਸਿੰਘਾਂ ਰਚੇ ਜੈਕਾਰੇ ਗਜਾਉਣਗੇ ਗੁਰਾਂ ਦੇ ਪੈਰੇ, ਗੱਜ ਗੱਜ ਕਰ ਜਾਵੇ, ਨਿਹਾਲ ਜਾ ਫਤਿਹ ਪਾਵੇ। ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਧੰਨ ਮਾਤਾ ਸਾਹਿਬ ਕੌਰ ਜੀ ਪਾਵੇ, ਚਰਨ ਪਾਵੇ, ਨਿਹਾਲ ਹੋ ਜਾਵੇ, ਦੂਜਾ ਚੜ੍ਹਾਵੇ ਖਾਲਸੇ ਦੀ ਇਹ ਚਲੀ ਨਾ ਜਾਵੇ, ਵੈਰੀ ਸੋਧਾ ਲਾਵੇ, ਰਣ ਨੇ ਗੱਜਦਾ ਜਾਵੇ, ਨਿਹਾਲ ਹੋ ਜਾਵੇ, ਜਾ ਮਹਾਕਾਲ ਦੀ ਸ਼ਰਨ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਲਾਡਲੀਆਂ ਫੌਜਾਂ ਦਿਓ ਮਾਲਕ ਸਤਿਗੁਰੂ, ਫੌਜਾਂ ਰੱਖਿਓ ਤਿਆਰ ਬਰ ਤਿਆਰ। ਸੋਢੀ ਸੱਚੇ ਪਾਤਸ਼ਾਹ ਜੀਓ, ਆਪ ਜੀ ਦਾ ਖਾਲਸਾ ਜਪੇ ਅਕਾਲ ਹੀ ਅਕਾਲ। ਤੇਗ ਤੇਗ ਫਤਿਹ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਆਜੋ ਭਾਈ ਸਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜ਼ਿਲ੍ਹਾ ਹੁਸ਼ਿਆਰਪੁਰ ਦੇ ਕਸਬਾ ਗੜ੍ਹਦੀਵਾਲਾ ਦੇ ਨਜ਼ਦੀਕ ਖਾਲਸਾ ਕਾਲਜ ਗੜ੍ਹਦੀਵਾਲਾ, ਤੇ ਉਹਦੇ ਬਿਲਕੁਲ ਨਜ਼ਦੀਕ ਸਾਡੇ ਖਾਲਸਾ ਵੱਲੋਂ ਆਪ ਖੁਦ ਕਰਦੇ ਆ ਤੇ ਪਿਲਾਉਂਦੇ ਆ। ਤੇ ਇੱਕ ਮੇਨ ਇਹ ਮੈਸੇਜ ਦੇਣਾ ਚਾਹੁੰਦੇ ਸਾਰਿਆਂ ਨੂੰ ਕਿ ਪੰਜਾਬੀ ਮਿਹਨਤ ਕਰ ਸਕਦੇ ਆ। ਤੇ ਇਹ ਸਾਰਿਆਂ ਨੂੰ ਇਹੀ ਬੇਨਤੀ ਇਹਨਾਂ ਵੱਲੋਂ ਵੀ ਆ ਕਿ ਰਲ ਮਿਲ ਕੇ ਮਿਹਨਤ ਕਰੋ ਤੇ ਕੰਮ ਕੋਈ ਵੀ ਹੋਵੇ, ਪਰ ਸਾਨੂੰ ਉਸ ਕੰਮ ਦੇ ਵਿੱਚ ਮਿਹਨਤ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝ ਕੇ ਕਰਨੀ ਚਾਹੀਦੀ ਆ। ਤਾਂ ਲੋਕ ਕਹਿੰਦੇ ਨਾ ਪੰਜਾਬੀ ਕੰਮ ਨਹੀਂ ਕਰ ਸਕਦੇ, ਪੰਜਾਬੀ ਵਿਹਲੇ ਆ, ਡੱਕਾ ਨਹੀਂ ਤੋੜਦੇ। ਇਹਨਾਂ ਨੇ ਇਸ ਮੈਸੇਜ ਨੂੰ ਗਲਤ ਸਾਬਤ ਕਰਨ ਦੇ ਲਈ, ਜਾਂ ਆਪਾਂ ਕਹਿ ਸਕਦੇ ਗਲਤ ਸਾਬਤ ਕਰਦਿਆਂ ਇਹ ਉਪਰਾਲਾ ਕੀਤਾ ਆ। ਤੇ ਇਹ ਖਾਲਸਾ ਕਾਲਜ ਗੜ੍ਹਦੀਵਾਲਾ ਦੇ ਬਿਲਕੁਲ ਨਜ਼ਦੀਕ ਸ਼ਰਦਾਈ ਖੁਦ ਤਿਆਰ ਕਰਕੇ ਜਿਹੜੀ ਆ ਪਿਲਾਉਂਦੇ ਆ, ਜਿਨ੍ਹਾਂ ਨੇ ਸ਼ਰਦਾਈ ਛਕਣੀ ਆ। ਤੇ ਆਹ ਤੁਸੀਂ ਦੇਖ ਰਹੇ ਹੋ ਤਾਂ ਕੋਈ ਹਾਲਾਤ ਬਾਹਰਲੇ ਵੀ ਤੁਹਾਨੂੰ ਪਤਾ ਹੀ ਆ। ਤੇ ਜੇ ਅਸੀਂ ਇੱਥੇ ਮਿਹਨਤ ਕਰੀਏ ਤਾਂ ਬਾਹਰ ਵਾਲਾ ਮਾਹੌਲ ਅਸੀਂ ਇੱਥੇ ਬਣਾ ਸਕਦੇ ਹਾਂ, ਇੱਥੇ ਮਿਹਨਤ ਕਰ ਸਕਦੇ ਹਾਂ। ਇਹੀ ਜਿਹੜਾ ਸੰਦੇਸ਼ ਦੇ ਰਹੇ ਆ ਇਹ ਸਾਡੇ ਖਾਲਸਾ ਜੀ। ਤੇ ਬੜੀ ਵਧੀਆ, ਬਹੁਤ ਹੀ ਸਵਾਦਿਸ਼ਟ ਜਿਹੜੀ ਸ਼ਰਦਾਈ ਤਿਆਰ ਕਰਦੇ ਆ। ਤੇ ਇਸ ਦੌਰਾਨ ਭਾਈ ਕਨ੍ਹਈਆ ਜੀ ਸੇਵਾ ਸਿਮਰਨ ਐਂਡ ਵੈਲਫੇਅਰ ਸੁਸਾਇਟੀ ਪਿੰਡ ਡੱਫਰ ਵਿਸ਼ੇਸ਼ ਤੌਰ ਤੇ ਪਹੁੰਚੀ ਆ ਇਹਨਾਂ ਨੂੰ ਐਪਰੀਸ਼ੀਏਸ਼ਨ ਕਰਨ, ਮੋਟੀਵੇਸ਼ਨ ਦੇਣ ਲਈ ਕਿ ਜ਼ਰੂਰ ਜਿਹੜਾ
ਉਹ ਦਿਹਾੜੀਆਂ ਕਰਦਾ ਸੀ
ਮੈਂ ਦੱਸਣਾ ਚਾਹੁੰਦਾ ਕਿ ਸ਼ਾਮ ਦੇ ਤਕਰੀਬਨ 6 ਵੱਜ ਚੁੱਕੇ ਆ ਤੇ ਜਿਹੜੀ ਆਖਰੀ ਦੇਗ ਤਿਆਰ ਕਰਦੇ ਆ ਨਾ ਸ਼ਰਦਾਈ ਦੀ, ਤੇ ਇਹ ਲੰਗਰ ਹੀ ਲਾਉਂਦੇ ਆ ਇੱਥੇ। ਤੇ ਇਹ ਜਿਹੜੇ ਲੰਗਰ ਤਿਆਰ ਕੀਤੇ ਜਾ ਰਹੇ ਆ, ਤੇ ਹੁਣ ਇੱਥੇ ਜਿੰਨੇ ਵੀ ਸਾਡੇ ਵੀਰ ਭੈਣ ਭਰਾ ਜਿਹੜੇ ਛਕ ਰਹੇ ਆ, ਇਹ ਦੇਗ ਦੇ ਜਿਹੜੇ ਆਖਰੀ ਲੰਗਰ ਆ, ਇਹ ਲੰਗਰਾਂ ਦੇ ਤੌਰ ਤੇ ਤਿਆਰ ਕਰ ਰਹੇ ਆ।
ਇਹਦੇ ਚ ਕੋਈ ਭੰਗ ਭੁੰਗ ਨਹੀਂ ਪਾਈ, ਉਹ ਸਾਰਿਆਂ ਲਈ ਆ ਇਹ।
ਤੇ ਬੜੀ ਵੱਡੀ ਗੱਲ ਆ ਤੇ ਬੜਾ ਵੱਡਾ ਉਪਰਾਲਾ ਆ। ਡੇ ਟਾਈਮ ਜਿਹੜੀ ਸ਼ਰਦਾਈ ਤਿਆਰ ਕਰਕੇ ਜਿਹੜਾ ਆਪਣਾ ਦੇਖੋ ਪੇਟ ਵੀ ਪਾਲਣਾ ਆ, ਪਰਿਵਾਰ ਵੀ ਆ, ਤੇ ਸ਼ਾਮ ਦੀ ਜਿਹੜੀ ਦੇਗ ਤਿਆਰ ਕਰਕੇ ਅਰਦਾਸ ਕਰਕੇ ਉਸ ਤੋਂ ਉਪਰੰਤ ਜਿਹੜਾ ਲੰਗਰ ਹੀ ਚੱਲ ਰਿਹਾ ਆ। ਤੇ ਸਾਡੇ ਦਰਮਿਆਨ ਇੱਧਰ ਭਾਈ ਕਨ੍ਹਈਆ ਜੀ ਸੇਵਾ ਸਿਮਰਨ ਸੁਸਾਇਟੀ ਪਿੰਡ ਡੱਫਰ ਦੇ ਮੁੱਖ ਸੇਵਾਦਾਰ ਭਾਈ ਗੁਰਦੀਪ ਸਿੰਘ ਖਾਲਸਾ ਜੀ, ਨਾਲ ਭਾਈ ਮਨਿੰਦਰ ਸਿੰਘ ਖਾਲਸਾ ਜੀ ਤੇ ਉਹਨਾਂ ਦੀ ਸਮੂਹ ਜਥੇਬੰਦੀ ਇੱਥੇ ਪਹੁੰਚੀ ਆ, ਸੇਵਾਦਾਰ ਪਹੁੰਚੇ ਆ। ਤੇ ਇਹ ਵੀ ਇਹਨਾਂ ਨੂੰ ਐਪਰੀਸ਼ੀਏਟ ਕਰਨ ਦੇ ਲਈ, ਸਰਾਹੁਣ ਦੇ ਲਈ ਇੱਥੇ ਪਹੁੰਚੇ ਆ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਪੰਜਾਬੀ ਜਿਹੜੇ ਅਜਿਹੀ ਮਿਹਨਤ ਕਰਦੇ ਆ, ਸਾਡਾ ਫਰਜ਼ ਬਣਦਾ ਉਹਨਾਂ ਨੂੰ ਉਤਸ਼ਾਹਿਤ ਕਰਨਾ। ਤੇ ਆਓ ਅਸੀਂ ਗੱਲਬਾਤ ਕਰਦੇ ਹਾਂ ਭਾਈ ਗੁਰਦੀਪ ਸਿੰਘ ਖਾਲਸਾ ਜੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰਦੀਪ ਸਿੰਘ ਖਾਲਸਾ ਜੀ, ਜਿਹੜੀ ਭਾਈ ਕਨ੍ਹਈਆ ਜੀ ਸੇਵਾ ਸਿਮਰਨ ਸੁਸਾਇਟੀ ਆ, ਨਿਰੰਤਰ ਸਮਾਜ ਭਲਾਈ ਕਾਰਜਾਂ ਦੇ ਵਿੱਚ, ਧਾਰਮਿਕ ਸਮਾਗਮਾਂ ਦੇ ਵਿੱਚ ਅੱਗੇ ਆਉਂਦੀ ਆ। ਤੇ ਇਸੇ ਤਹਿਤ ਜਦੋਂ ਇਹਨਾਂ ਨੂੰ ਇੱਥੇ ਇਸ ਬਾਰੇ ਪਤਾ ਲੱਗਾ ਕਿ ਇੱਥੇ ਜਿਹੜੇ ਵੀਰ ਆਏ ਇੱਥੇ ਸ਼ਰਦਾਈ ਤਿਆਰ ਕਰਕੇ ਸਾਰਿਆਂ ਨੂੰ ਪਿਲਾਉਂਦੇ ਆ, ਤੇ ਸੁਸਾਇਟੀ ਖੁਦ ਪਹੁੰਚੀ ਆ ਇਹਨਾਂ ਨੂੰ ਸਰਾਹੁਣ, ਥਾਪੜਾ ਦੇਣ। ਤੇ ਗੱਲਬਾਤ ਕਰਾਂਗੇ ਭਾਈ ਗੁਰਦੀਪ ਸਿੰਘ ਖਾਲਸਾ ਜੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀਆਂ ਜੋ ਨਿਹੰਗ ਸਿੰਘ ਜਥੇਬੰਦੀਆਂ ਨੇ ਸ਼ਰਦਾਈ ਦਾ ਲੰਗਰ ਲਾਇਆ ਤੇ ਨਾਲ ਕੁਲਚੇ ਛੋਲਿਆਂ ਦਾ ਲੰਗਰ ਲਾਇਆ, ਅਸੀਂ ਇਹਦੀ ਬਹੁਤ ਸ਼ਲਾਘਾ ਕਰਦੇ ਹਾਂ। ਅਸੀਂ ਬੇਨਤੀ ਵੀ ਕਰਦੇ ਹਾਂ ਸੰਗਤਾਂ ਨੂੰ ਵੀ ਤੇ ਹੋਰ ਵੀ ਸੱਜਣਾਂ ਨੂੰ ਕਿ ਭਾਈ ਅੱਗੇ ਹੋ ਕੇ ਮਿਹਨਤ ਕਰੋ, ਮਿਹਨਤ ਕਰਨੀ ਬਹੁਤ ਜ਼ਰੂਰੀ ਆ ਤੇ ਇਹਨਾਂ ਨੂੰ ਵੀ ਐਪਰੀਸ਼ੀਏਟ ਕਰੋ ਜ਼ਰੂਰ। ਇਹਨਾਂ ਤੋਂ ਆ ਕੇ ਲੰਗਰ ਵੀ ਛਕੋ, ਜੋ ਛੋਲਿਆਂ ਪੂੜੀਆਂ ਦਾ ਜਾਂ ਕੁਲਚੇ ਛੋਲਿਆਂ ਦਾ ਆ ਤੇ ਸ਼ਰਦਾਈ ਦਾ ਲੰਗਰ। ਤੇ ਅਸੀਂ ਇਹਨਾਂ ਨੂੰ ਸਿੰਘਾਂ ਨੂੰ ਵੀ ਬਹੁਤ ਮਹਾਰਾਜ ਅੱਗੇ ਅਰਦਾਸ ਬੇਨਤੀ ਜੋਦੜੀ ਕਰਦੇ ਹਾਂ, ਸਤਿਗੁਰੂ ਜੀ ਇਹਨਾਂ ਨੂੰ ਵੀ ਚੜ੍ਹਦੀਆਂ ਕਲਾ ਬਖਸ਼ਿਸ਼ ਕਰੀ ਔਰ ਇਹਨਾਂ ਦੇ ਖਜ਼ਾਨਿਆਂ 'ਚ ਬਰਕਤ ਪਾਈ। ਤੇ ਸੰਗਤਾਂ ਨੂੰ ਬੇਨਤੀਆਂ ਕਰਦੇ ਹਾਂ ਕਿ ਭਾਈ ਜਿਸ ਤਰ੍ਹਾਂ ਆਪ ਅੱਗੇ ਹੋ ਕੇ ਸਿੰਘ ਸਿੱਖ ਸੰਗਤਾਂ, ਹੋਰ ਵੀਰ ਪੰਜਾਬੀ ਨੌਜਵਾਨ ਅੱਗੇ ਹੋ ਕੇ ਇਸ ਚੀਜ਼ ਤੋਂ ਸ਼ਰਮਾਓ ਨਾ ਵੀ ਅਸੀਂ ਇਹ ਕੰਮ ਕਿਹੜਾ ਫੜ ਲਿਆ, ਕਿਹੜਾ ਕੰਮ। ਇਹ ਮਿਹਨਤ ਕੋਈ ਇਹ ਨਹੀਂ ਹੁੰਦੀ ਬਈ ਵੀ ਆਪਾਂ ਇਹਨੂੰ ਕਹੀਏ ਵੀ ਮਿਹਨਤ ਆ, ਮਿਹਨਤ ਮੰਗਣਾ ਨਹੀਂ ਆ, ਮਿਹਨਤ ਇੱਕ ਬਹੁਤ ਜ਼ਰੂਰੀ ਆ। ਮਿਹਨਤ ਕਰੋ ਤੇ ਅੱਗੇ ਹੋਵੋ, ਅੱਗੇ ਹੋ ਕੇ ਵਧੋ, ਕਿਉਂਕਿ ਕੰਮ ਆਉਣ ਵਾਲੀਆਂ ਸਮੇਂ ਦੇ ਵਿੱਚ ਬਹੁਤ ਇਹ ਇਸ ਤਰ੍ਹਾਂ ਦੇ ਸਾਨੂੰ ਸ਼ਲਾਘਾਯੋਗ ਕਦਮ ਚੱਕਣੇ ਬਹੁਤ ਜ਼ਰੂਰੀ ਆ। ਤੇ ਮੈਂ ਧੰਨਵਾਦ ਕਰਦਾ ਇਹਨਾਂ ਦਾ, ਵੀਰਾਂ ਦਾ ਬਹੁਤ ਬਹੁਤ, ਜੋ ਆਪ ਜੀਆਂ ਨੇ ਇਹ ਸ਼ਰਦਾਈ ਦੇ ਲੰਗਰ ਜਾਂ ਫਿਰ ਕੁਲਚੇ ਛੋਲਿਆਂ ਦਾ ਲੰਗਰ ਆਪ ਜੀਆਂ ਨੇ ਲਾਇਆ ਹੈ। ਤੇ ਇਹ ਮੇਰਾ ਖਿਆਲ ਲਗਭਗ ਕਿੰਨੇ ਕੁ ਦਿਨਾਂ ਤੋਂ ਚੱਲ ਰਿਹਾ ਸਿੰਘ ਸਾਹਿਬ?
4 ਕੁ ਦਿਨ ਹੋ ਗਏ ਜੀ ਸਾਨੂੰ।
4 ਕੁ ਦਿਨ ਹੋ ਗਿਆ। ਤੇ ਆਪਾਂ ਇਹਨਾਂ ਨੂੰ ਜਥੇਬੰਦੀਆਂ ਦਾ ਬਹੁਤ ਸ਼ਲਾਘਾਯੋਗ ਕਦਮ ਆਪਾਂ ਕਰਦੇ ਹਾਂ, ਇਹਨਾਂ ਦੀ ਸ਼ਲਾਘਾ ਵੀ ਕਰਦੇ ਹਾਂ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੁਰਦੀਪ ਸਿੰਘ ਭਾਈ ਸਾਹਿਬ ਜੀ ਦੇ ਨਾਲ ਸ਼ਬਦਾਂ ਦੀ ਜਿਹੜੀ ਸਾਂਝ ਪਾਈ ਸੀ, ਤੇ ਹੁਣ ਜਿਹੜੇ ਵੀਰਾਂ ਨੇ ਇੱਥੇ ਉਪਰਾਲਾ ਕੀਤਾ ਆ ਇੱਥੇ ਸ਼ਰਦਾਈ ਦਾ, ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਬਾਬਾ ਜੀ ਆਪਣਾ?
ਭਾਈ ਸਾਹਿਬ ਜੀ, ਮੇਰਾ ਨਾਮ ਮਨਿੰਦਰ ਸਿੰਘ ਆ ਜੀ।
ਅੱਛਾ, ਕਿਹੜਾ ਪਿੰਡ ਆਪਣਾ?
ਆਪਣਾ ਪਿੰਡ ਜੀ ਮਿਰਜ਼ਾਪੁਰ ਜੰਡੇ ਆ ਜੀ।
ਮਿਰਜ਼ਾਪੁਰ ਗੜ੍ਹਦੀਵਾਲਾ ਦੇ ਨਾਲ ਹੀ ਪਿੰਡ।
ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਕੌਣ ਕੌਣ ਇੱਥੇ ਜਿਨ੍ਹਾਂ ਨੇ ਉਪਰਾਲਾ ਕੀਤਾ, ਨਾਲ ਤੁਹਾਡੇ ਕੌਣ ਹੁੰਦੇ ਆ?
ਇਹ ਭਾਈ ਸੰਦੀਪ ਸਿੰਘ ਜੀ ਆ ਜੀ, ਇਹ ਵੀ ਆਪਣੇ ਨਗਰ ਤੋਂ ਹੀ ਆ ਜੀ।
ਅੱਛਾ ਜੀ,
ਅਸੀਂ ਕਿਸਾਨ ਆ, ਉੱਦਾਂ ਖੇਤੀ ਕਰਦੇ ਆ।
ਅੱਛਾ ਜੀ,
ਤੇ ਵੈਸੇ ਤਾਂ ਤੁਹਾਨੂੰ ਪਤਾ ਕਿ ਖਾਲਸਾ ਮਹਾਰਾਜ ਨੇ ਕਿਹਾ ਹੋਇਆ ਕਿ ਮੌਜਾਂ ਹੀ ਲੁੱਟਦਾ, ਕਿ ਆਪਾਂ ਵਿਚਰਦੇ ਨਹੀਂ ਸੀ ਬਹੁਤਾ, ਪਰ ਇਹ ਹੁਣ ਘਟਨਾ ਦੁਖਦਾਈ ਜਿਹੜਾ ਵੀ ਵਾਪਰਨ ਕਰਕੇ ਆਪਾਂ ਸਿਰਫ ਲੋਕਾਂ ਨੂੰ ਚੰਗੀ ਸਿਹਤ ਦੇਣ ਕਰਕੇ ਹੀ ਆਏ ਆ। ਕੋਈ ਆਪਣਾ ਕੋਈ ਮਾਇਆ ਮੋਇਆ ਮਹਾਰਾਜ ਦੀ ਕਿਰਪਾ ਨਾਲ ਚੜ੍ਹਦੀ ਕਲਾ ਹੀ ਆ ਕੋਈ ਆਪਾਂ ਨੂੰ। ਇਸ ਕਰਕੇ ਇਹ ਆ ਵੀ ਆਪਾਂ ਸਿਰਫ ਆਪਣੇ ਆਪਣੇ ਸਾਰਿਆਂ ਨੂੰ ਇਹ ਕਹਿਣ ਆਏ ਆ ਵੀ ਭਾਈ ਆਪ ਦਾ ਹੀ ਪੈਦਾ, ਪਹਿਲਾਂ ਤਾਂ ਮੈਂ ਇਹ ਕਹੂੰਗਾ ਵੀ ਆਪ ਦਾ ਪੈਦਾ ਕਰਕੇ ਛਕੋ, ਫਿਰ ਦੂਜਾ ਮੈਂ ਇਹ ਕਹੂੰਗਾ ਕਿ ਜੇ ਨਹੀਂ ਪੈਦਾ ਕਰ ਸਕਦੇ ਤਾਂ ਆਪਦਿਆਂ ਤੋਂ ਛਕੋ, ਜੇ ਇਹਨਾਂ ਦਾ ਸਾਨੂੰ ਪਤਾ ਹੋਵੇ ਵੀ ਇਹਨਾਂ ਨੇ ਕੀ ਪਾਇਆ ਵਿੱਚ ਉਹਦੇ।
ਬਿਲਕੁਲ।
ਹਾਂਜੀ, ਤੇ ਇਹ ਮਹਾਰਾਜ ਨੇ ਕਿਰਪਾ ਕੀਤੀ, ਅਚਾਨਕ ਹੀ ਕੋਈ ਸਾਡੇ ਮਨ ਦੇ ਵਿੱਚ ਕੋਈ ਅੱਜ ਵੀ ਕੋਈ ਦੁਕਾਨਦਾਰੀ ਨਹੀਂ ਸ਼ੁਰੂ ਹੋਈ, ਪਤਾ ਨਹੀਂ ਮਹਾਰਾਜ ਹੀ ਲੈ ਕੇ ਆਏ ਆ ਇੱਥੇ।
ਮਤਲਬ ਤੁਹਾਡਾ ਮੇਨ ਕਹਿਣ ਦਾ ਮਤਲਬ ਮਿਹਨਤ ਕਰੋ।
ਮਿਹਨਤ ਕਰੋ, ਮੈਂ ਤਾਂ ਇਹ ਮਿਹਨਤ ਤਾਂ ਮੇਰਾ ਮਤਲਬ ਇਹ ਹੀ ਆ ਵੀ ਮਹਾਰਾਜ ਦੀ ਸ਼ਰਨ ਦੇ ਵਿੱਚ ਜਿੰਨਾ ਚਿਰ ਨਹੀਂ ਆਉਂਦੇ ਓਨਾ ਚਿਰ ਇਕੱਲੀ ਮਿਹਨਤ ਨਾਲ ਵੀ ਕੋਈ ਉਹ ਨਹੀਂ ਬਣਦਾ ਹੁੰਦਾ, ਨਜ਼ਾਰਾ ਨਹੀਂ ਆਉਣਾ। ਮਿਹਨਤ ਤਾਂ ਸਾਰੀ ਦੁਨੀਆ ਕੋ ਪੈਸਾ ਬਥੇਰਾ ਆ, ਸਾਰੇ ਤਾਂ ਰੋਗੀ ਹੋਏ ਹੋ ਆ, ਸਾਰੀ ਦੁਨੀਆ ਤਾਂ ਦੁਖੀ ਆ।
ਹੂੰ ਹੂੰ ਹੂੰ
ਉਹ ਨਹੀਂ ਮਿਹਨਤ ਦੀ ਗੱਲ ਨਹੀਂ, ਮਿਹਨਤ ਇੱਕ ਅੱਡ ਚੀਜ਼ ਆ, ਹੱਕ ਸੱਚ ਤੇ ਮਿਹਨਤ ਦਾ ਮਿਹਨਤ ਕਰਕੇ ਉਹ ਤਾਂ ਚੋਰ ਵੀ ਕਰਦੇ ਆ ਮਿਹਨਤ, ਰਾਤ ਨੂੰ ਠੰਡ ਦੇ ਵਿੱਚ ਵੀ ਔਖੇ ਹੁੰਦੇ ਨਾ, ਉਹ ਵੀ ਮਿਹਨਤ ਹੀ, ਉਹ ਗੱਲ ਨਹੀਂ।
ਹੂੰ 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 ਹੂੰ
ਹੱਕ ਸੱਚ ਤੇ ਕਿ ਜਿੱਥੇ ਸਾਡਾ ਹੱਕ ਬਣਦਾ, ਤੇ ਜਿਹੜੀ ਚੀਜ਼ ਦੀ ਮੈਂ ਕਿਸੇ ਕੋਲੋਂ ਲੈ ਰਿਹਾ ਮਾਇਆ, ਉਹ ਫਿਰ ਮੈਨੂੰ ਜਿਹੜੀ ਚੀਜ਼ ਦੀ ਗੱਲ ਕਰਕੇ ਬਚਨ ਕਰਕੇ ਲਈ ਆ ਉਹੀ ਦੇਣੀ ਚਾਹੀਦੀ ਆ, ਵੀ ਮਾੜੀ ਚੰਗੀ ਜੋ ਵੀ ਆ।
ਹੂੰ ਹੂੰ,
ਅਸੀਂ ਇਹੀ ਕਹਿੰਦੇ ਆ ਸਾਰਿਆਂ ਨੂੰ ਕਿ ਭਾਈ ਸਾਡੀ ਤਾਂ ਪਹਿਲਾਂ ਬੇਨਤੀ ਇਹੀ ਆ ਕਿ ਭਾਈ ਆਪ ਦੇ ਜਿੰਨਾ ਚਿਰ ਆਪ ਪੈਦਾ ਨਹੀਂ ਕਰਦੇ ਜਾਂ ਆਪਦਿਆਂ ਤੋਂ ਨਹੀਂ ਛਕਦੇ, ਓਨਾ ਚਿਰ ਫਿਰ ਰੋਗੀ ਰਵਾਂਗੇ।
ਬਿਲਕੁਲ।
ਹਾਂਜੀ ਹਾਂ। ਤੇ ਬੱਚੇ ਆਪਣੇ ਅੱਜ ਇੱਕ ਸਾਡੇ ਭਾਈ ਸਾਹਿਬ ਹੁਣਾਂ ਦਾ ਤੁਸੀਂ ਵਿੱਚ ਕੀਤਾ ਹੀ ਹੋਣਾ ਰਿਕਾਰਡ, ਉਹਨਾਂ ਨੇ ਕਰ ਲਿਆ।
ਹਾਂਜੀ ਹਾਂਜੀ।
ਤੇ ਹੋਰ ਵੀ ਅਸੀਂ ਕਹਿੰਦੇ ਸਾਰੇ ਜਿਹਨੂੰ ਵੀ ਭਾਈ ਕਰ ਸਕਦੇ ਆ ਜਾਓ, ਤੇ ਆਪਣਾ ਰਲ ਮਿਲ ਕੇ ਆਪਾਂ ਸਾਰੇ ਜਾਣੇ, ਜੇ ਆਪਾਂ ਆਪਣੇ ਪੰਜਾਬ ਨੂੰ, ਆਪਾਂ ਦੂਸਰਿਆਂ ਨੂੰ ਮਾੜਾ ਬੋਲਦੇ ਆ ਵੀ ਪ੍ਰਵਾਸੀਆਂ ਨੂੰ ਮਾਰ ਕੇ ਕੱਢੋ ਜਾਂ ਕੁਛ ਵੀ ਕਹਿ ਲਓ, ਵੀ ਹਰ ਬੰਦੇ ਦੀ ਆਪਣੀ ਸੋਚ ਆ, ਹਨਾ।
ਹੂੰ
ਆਪਾਂ ਇਹ ਗੱਲ ਕਰਦੇ ਆ ਕਿ ਜਦੋਂ ਅਸੀਂ ਆਪ ਦੇ ਕੰਮ ਆਪ ਕਰਾਂਗੇ, ਹਨਾ, ਤਾਂ ਫਿਰ ਕੋਈ ਲੋੜ ਹੀ ਨਹੀਂ ਕਿਸੇ ਨੂੰ ਕੱਢਣ ਦੀ, ਜੇ ਅਗਲੇ ਦਾ ਚੱਲੂਗਾ ਤਾਂ ਰਹਿ ਲੂਗਾ, ਨਹੀਂ ਚੱਲੂਗਾ ਤਾਂ ਅਗਲਾ ਆਪਦੇ ਜੋ ਵੀ ਆ।
ਹੂੰ
ਇਸ ਕਰਕੇ ਬੇਨਤੀ ਆ ਵੀ ਆਪਾਂ ਇਹ ਬੇਨਤੀ ਕਰਦੇ ਆ ਵੀ ਮਹਾਰਾਜ ਕਿਰਪਾ ਕਰਨ ਵੀ ਸਾਰੇ ਜਾਣੇ ਆਪਾਂ ਅਸੀਂ ਆਪ ਦੀ ਫਸਲ ਮਿਹਨਤ ਕਰਕੇ ਤੇ ਉੱਥੇ 10 ਰੁਪਏ ਦੇ ਵਿੱਚ ਮੰਡੀ 'ਚ ਸੁੱਟੇ ਹੁੰਨੇ ਆ, ਤੇ ਅਗਲਾ 10-20 ਰੁਪਏ ਉੱਥੋਂ ਆੜ੍ਹਤੀਆ ਕਮਾਉਂਦਾ, ਮੁੜ ਕੇ ਵੇਚਣ ਵਾਲਾ ਸਾਡੇ ਤੋਂ ਜ਼ਿਆਦਾ ਕਮਾ ਰਿਹਾ।
ਹੂੰ
ਜਿਹਨੇ ਪੈਦਾ ਕੀਤੀ ਫਸਲ ਉਹਨੂੰ ਵਿਚਾਰੇ ਨੂੰ ਘੱਟ ਮਿਲਦੇ ਆ, ਜਿਹੜਾ ਇੱਕ ਦਿਨ ਦੇ ਵਿੱਚ ਹੀ ਮਤਲਬ ਕਿ ਵੇਚ ਕੇ ਇਹ ਸਾਰਾ ਤੇ ਜ਼ਿਆਦਾ ਮੁਨਾਫਾ ਕਮਾ ਰਿਹਾ। ਇਸ ਕਰਕੇ ਅਸੀਂ ਤਾਂ ਇਹੀ ਕਹਿੰਦੇ ਆ ਭਾਈ ਆਪ ਦਾ ਪਾਣੀ ਸਾਂਭ ਲਓ। ਝੋਨਾ ਕੋ ਸਾਡੀ ਆਪ ਦੀ ਫਸਲ ਨਹੀਂ ਹੈਗੀ, ਅਸੀਂ ਖਾਂਦੇ ਹੀ ਨਹੀਂ ਝੋਨਾ, ਕਾਹਦੇ ਵਾਸਤੇ ਫਿਰ ਇੰਨਾ ਪਾਣੀ ਲਾਈ ਜਾਂਦੇ ਆ ਆਪਾਂ? ਜਿਹੜੀਆਂ ਸਾਨੂੰ ਆਪਾਂ ਦਾਲਾਂ ਬੀਜੀਏ, ਆਪਣੇ ਖਾਣ ਵਾਸਤੇ ਲੋੜੀਂਦੀਆਂ ਚੀਜ਼ਾਂ ਬੀਜੀਏ ਆਪਾਂ।
ਹੂੰ ਹੂੰ
ਜਿਹੜੀ ਚੀਜ਼ ਆਪਾਂ ਖਾਣੀ ਨਹੀਂ, ਸਾਨੂੰ ਵੇਚਣੀ ਪੈਣੀ ਆ, ਸਾਡੇ ਕੋਲ ਸਟੋਰ ਕਰਨ ਨੂੰ ਜਗ੍ਹਾ ਨਹੀਂ, ਜਿਹਨੇ ਖਰੀਦਣੀ ਫਿਰ ਉਹਨੇ ਮਰਜ਼ੀ ਨਾਲ ਖਰੀਦਣੀ ਆ।
ਹੂੰ ਹੂੰ ਬਿਲਕੁਲ।
ਇਹ ਬੇਨਤੀਆਂ ਆ ਵੀ ਆਪ ਦਾ ਪਹਿਰਾ ਭਾਈ ਆਪ ਦੇ ਕੰਮ ਸਾਂਭੀਏ ਤੇ ਮਹਾਰਾਜ ਦੀ ਕਿਰਪਾ ਹੋ ਜਾਊਗੀ ਫਿਰ। ਤੇ ਬਾਕੀ ਹੋਰ ਕਰੋ ਕੁਐਸਚਨ।
ਬਾਕੀ ਬਾਬਾ ਜੀ, ਜਿਹੜੀ ਤੁਸੀਂ ਸ਼ਰਦਾਈ ਕਿਵੇਂ ਤਿਆਰ ਕਰਦੇ, ਇਹ ਜ਼ਰੂਰ ਦੱਸਣਾ ਜੀ।
ਦੇਖੋ, ਸ਼ਰਦਾਈ ਦੀ ਤਾਂ ਮਹਾਰਾਜ ਨੇ ਮਰਿਆਦਾ ਜੀ ਪਹਿਲੇ ਪਾਤਸ਼ਾਹ ਨੇ ਚਲਾਈ ਆ ਜੀ ਸ਼ਰਦਾਈ ਦੀ ਮਰਿਆਦਾ।
ਹਾਂਜੀ।
ਜਦੋਂ ਮਹਾਰਾਜ ਦੇ ਨਾਲ ਬਚਨ ਹੋਏ ਸੀਗੇ ਸਿੱਧਾਂ ਦੇ, ਤੇ ਉਹਨਾਂ ਨੇ ਕਿਹਾ ਭਈ ਤੁਸੀਂ ਕਹਿੰਦੇ ਆ ਵੀ ਆਪਾਂ ਸਭ ਦੇ ਨਾਲ ਵੰਡ ਕੇ ਛਕਦੇ ਆ, ਤੇ ਉਹਨਾਂ ਨੇ ਕਿਹਾ ਭਈ ਮਹਾਰਾਜ ਕਹਿੰਦੇ ਵੀ ਹਾਂ ਵੰਡ ਕੇ ਛਕਦੇ ਆ। ਉਹਨਾਂ ਨੇ ਫਿਰ ਇੱਕ ਤਿਲ ਦਿੱਤਾ ਸੀ ਮਹਾਰਾਜ ਨੂੰ, ਕਹਿੰਦੇ ਵੀ ਆਹ ਵੰਡ ਕੇ ਦੱਸੋ ਇੰਨੇ ਬੰਦਿਆਂ ਦੇ ਵਿੱਚ ਜਿੰਨੇ ਬੈਠੇ ਹੋ ਸੀ।
ਹੂੰ
ਫਿਰ ਮਹਾਰਾਜ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਭਾਈ ਇਹਨੂੰ ਤਿਲ ਨੂੰ ਰਗੜ ਕੇ ਨਾ ਤੇ ਜਲ ਮਿਲਾ ਲਓ ਉਹਦੇ ਵਿੱਚ, ਭਾਵੇਂ ਉਹਦਾ ਇੱਕ ਕਿਣਕਾ ਹੀ ਸੀਗਾ ਤਿਲ ਦਾ, ਪਰ ਸਾਰੇ ਜਲ 'ਚ ਮਿਕਸ ਹੋ ਗਿਆ ਨਾ, ਤੇ ਉਹ ਫਿਰ ਮਹਾਰਾਜ ਨੇ ਘੁੱਟ ਘੁੱਟ ਵੰਡਤਾ ਸਾਰਿਆਂ ਨੂੰ।
ਹੂੰ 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 ਅੱਛਾ ਜੀ।
ਹਾਂ, ਉਦੋਂ ਤੋਂ ਇਹ ਮਰਿਆਦਾ ਫਿਰ ਛੇਵੇਂ ਪਾਤਸ਼ਾਹ ਨੇ ਮਹਾਰਾਜ ਨੇ ਤੇ ਜੰਗਾਂ ਯੁੱਧਾਂ ਦੇ ਵੇਲੇ ਵੀ ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਆ, ਇਹ ਕੋਈ ਸਾਡੀ ਕਾਢ ਤਾਂ ਹੈ ਨਹੀਂ ਵੀ ਇਹ ਤਾਕਤ ਦਾ ਖਜ਼ਾਨਾ ਆ, ਸਾਡੇ ਤੋਂ ਪਹਿਲਾਂ ਵੀ ਦੁਨੀਆ ਤੇ ਚੱਲਦੀ ਆਈ ਆ ਚੀਜ਼ ਇਹ।
ਹੂੰ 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 ਹੂੰ
ਤੇ ਇਹ ਮਹਾਰਾਜ ਨੇ ਅਸੀਂ ਤਾਂ ਇਹ ਸਾਨੂੰ ਚੰਗੀ ਲੱਗੀ ਆ, ਅਸੀਂ ਆਪ ਛਕਦੇ ਆ ਤਾਂ ਅਸੀਂ ਕਹਿੰਦੇ ਦੂਜੇ ਵੀ ਇਹ ਚੰਗੀ ਚੀਜ਼ ਛਕਣ, ਇਸ ਕਰਕੇ ਲਾਈ ਆ ਜੀ ਇਹ।
ਹੂੰ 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 ਠੀਕ ਹੈ। ਕਈਆਂ ਦੇ ਮਨ 'ਚ ਸਵਾਲ ਹੁੰਦਾ ਵੀ ਸ਼ਰਦਾਈ ਤਿਆਰ ਕੀਤੀ, ਸ਼ਾਇਦ ਇਹਦੇ ਵਿੱਚ ਤੁਸੀਂ ਸਮਝਦੇ ਆ ਨਾ ਵੀ ਆਹ ਚੀਜ਼ ਨਾ ਐਡ ਕੀਤੀ ਹੋਵੇ, ਇਹਦੇ ਬਾਰੇ ਜ਼ਰੂਰ ਦੱਸਣਾ ਸੰਗਤਾਂ ਨੂੰ।
ਨਹੀਂ ਦੇਖੋ ਜੀ, ਉਹ ਤਾਂ ਚਲੋ ਕੋਈ ਨਹੀਂ, ਜਿਹੜੇ ਨਹੀਂ ਵਿਚਰੇ ਸਿੰਘਾਂ ਦੇ ਵਿੱਚ ਕਿ ਇਹ ਦੋ ਲਫ਼ਜ਼ ਹੁੰਦੇ ਆ, ਇੱਕ ਸ਼ਰਦਾਈ ਆ ਜੀ, ਇੱਕ ਸ਼ਹੀਦੀ ਦੇਗ ਆ।
ਹੂੰ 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 ਹਾਂਜੀ ਹਾਂਜੀ। ਹੂੰ ਹੂੰ
ਜਿਹੜੀ ਸ਼ਹੀਦੀ ਦੇਗ ਆ ਜੀ, ਉਹ ਸਿੰਘਾਂ ਦੇ ਆਪ ਉਹਦੇ ਵਿੱਚ ਇਹ ਸੁੱਖ ਨਿਧਾਨ ਦੀ ਵਰਤੋਂ ਹੁੰਦੀ ਆ।
ਅੱਛਾ ਜੀ।
ਤੇ ਸ਼ਰਦਾਈ ਦਾ ਤਾਂ ਮਤਲਬ ਇਹ ਆ ਕਿ ਉਹਦੇ ਵਿੱਚ ਕੋਈ ਇੱਦਾਂ ਦੀ ਨਸ਼ੇ ਵਾਲੀ ਜਾਂ ਕੋਈ ਹੋਰ ਚੀਜ਼ ਨਹੀਂ, ਉਹਨੂੰ ਹਰ ਬੱਚੇ ਤੋਂ ਲੈ ਕੇ ਸਿਆਣੇ ਤੱਕ ਛਕ ਸਕਦਾ ਜੀ।
ਠੀਕ ਹੈ ਜੀ।
ਹਾਂਜੀ,
ਇਹਦੇ ਵਿੱਚ ਕੀ ਕੀ ਐਡ ਕਰਦੇ ਆ, ਇਹ ਜ਼ਰੂਰ ਦੱਸਣਾ ਜੀ।
ਇਹਦੇ ਵਿੱਚ ਭਾਜੀ ਸਾਰੇ ਤਰ੍ਹਾਂ ਦੇ ਡਰਾਈ ਫਰੂਟ ਆ ਜੀ, ਤੇ ਆਪਣੇ ਲੌਂਗ ਇਲਾਇਚੀਆਂ, ਆਪਣਾ ਜੋ ਵੀ ਸਰੀਰ ਦੀ ਵੀ ਵਧੀਆ ਇਹ ਲੌਂਗ ਇਲਾਇਚੀਆਂ, ਲੌਂਗਾਂ ਦੇ ਨਾਲ ਜਿਵੇਂ ਦਰਦਾਂ ਦੇ ਜੋੜ ਸਹੀ ਹੁੰਦੇ ਆ, ਤੇ ਇਲਾਇਚੀਆਂ ਨਾਲ ਪਾਚਨ ਸ਼ਕਤੀ ਠੀਕ ਹੁੰਦੀ ਆ।
ਹਾਂਜੀ ਹਾਂਜੀ।
ਜਵੈਣ ਵੀ ਪਾਉਂਦੇ ਆ ਕਿ ਜਿਵੇਂ ਆਪਾਂ ਕਹਿੰਦੇ ਆ ਪੇਟ ਖਰਾਬ ਹੋ ਗਿਆ, ਕਹੀਦਾ ਥੋੜ੍ਹੀ ਜਿਹੀ ਜਵੈਣ ਛਕ ਲਓ, ਤੇ ਉਹ ਜਵੈਣ ਤੇ ਕਾਲੀ ਮਿਰਚ ਖੂਨ ਨੂੰ ਸਾਫ਼ ਕਰਦੀ ਆ, ਨਿੰਮ ਦੇ ਸਲੋਤਰ ਆ, ਤੇ ਇਦਾਂ ਵੀ ਸਾਰੀਆਂ ਚੀਜ਼ਾਂ ਫਾਇਦੇ ਦੇਣ ਵਾਲੀਆਂ ਹੀ ਆ ਜੀ। ਇਹ ਮਹਾਰਾਜ ਨੇ ਸ਼ੁਰੂ ਕੀਤੀ ਹੋਈ ਆ, ਤਾਂ ਕਰਕੇ ਆ ਵੀ ਇਹਦੇ ਵਿੱਚ ਬੇਅੰਤ ਗੁਣ ਆ ਕਿ ਮਹਾਰਾਜ ਨੇ ਸ਼ੁਰੂ ਕੀਤੀ ਆ ਵੀ ਆਹ ਚੀਜ਼ ਛਕਣੀ ਆ ਮੇਰੇ ਸਿੰਘਾਂ ਨੇ, ਤੁਸੀਂ ਭਾਈ ਤਾਕਤਵਰ ਫਿਰ ਵਧੀਆ ਰੋਗੀ ਨਹੀਂ ਹੋਵੋਗੇ।
ਠੀਕ। ਆਪਾਂ ਕੁੱਲ ਮਿਲਾ ਕੇ ਕੀ ਕਹਿ ਸਕਦੇ ਜੀ, ਤਸੀਰ ਗਰਮ ਆ ਜਾਂ ਠੰਡੀ ਆ?
ਠੰਡੀ ਹੁੰਦੀ ਆ ਜੀ ਇਹਦੀ ਤਸੀਰ। ਇਹਦੇ ਵਿੱਚ ਜਦੋਂ ਆਪਾਂ ਇਹਨਾਂ ਨੂੰ ਭਿਉਂ ਕੇ ਰੱਖਦੇ ਆ ਜੀ, ਤੇ ਫਿਰ ਜਦੋਂ ਰਗੜਾਈ ਹੋ ਜਾਂਦੀ ਆ ਤੇ ਫਿਰ ਇਹਦੀ ਤਸੀਰ ਆ ਜਿਹੜੀ ਸਾਰਿਆਂ ਗਰਮ ਚੀਜ਼ਾਂ ਦੀ ਠੰਡੀ ਹੋ ਜਾਂਦੀ ਹੈ ਜੀ ਇਹ।
ਅੱਛਾ ਜੀ।
ਹਾਂਜੀ ਹਾਂਜੀ, ਇਹ ਤਾਂ ਬੰਦੇ ਦੇ ਅੰਦਰੋਂ ਗਰਮੀ ਸਾਫ਼ ਕਰਦੀ ਆ ਜੀ। ਜੇ ਜ਼ਿਆਦਾ ਮਾਤਰਾ ਦੇ ਵਿੱਚ ਰਸਤ ਪਾ ਲਈ ਜਾਵੇ ਤਾਂ ਫਿਰ ਗਰਮੀ ਪੈ ਵੀ ਸਕਦੀ ਆ, ਵੀ ਇੱਕ ਲਿਮਟ ਦੇ ਵਿੱਚ ਜੇ ਛਕੀ ਹੈ। ਹਾਂਜੀ।
ਤੇ ਇਹ ਸਮਾਂ ਤੁਹਾਡਾ ਕੀ ਹੁੰਦਾ ਆ, ਇਹਦੇ ਬਾਰੇ ਜ਼ਰੂਰ ਦੱਸਣਾ ਇੱਥੇ ਜਦੋਂ ਤੁਸੀਂ।
ਸਮਾਂ ਭਾਜੀ ਸਵੇਰੇ 9 ਵਜੇ ਮਹਾਰਾਜ ਦੀ ਕਿਰਪਾ ਨਾਲ ਪਹੁੰਚਣ ਦੀ ਕੋਸ਼ਿਸ਼ ਕਰੀਦੀ ਆ ਜੀ, ਤੇ 10 ਕੁ ਵਜੇ ਤੱਕ ਸੱਜ ਜਾਂਦਾ ਤੇ 10 ਕੁ ਵਜੇ ਤੋਂ ਬਾਅਦ ਫਿਰ ਸ਼ੁਰੂ ਹੋ ਜਾਂਦਾ ਜੀ।
ਅੱਛਾ ਜੀ।
ਤੇ ਸ਼ਾਮ ਨੂੰ ਜੇ ਕੋਈ ਘਰ ਦਾ ਕਾਰਜ ਨਾ ਹੋਵੇ ਤਾਂ ਫਿਰ ਕੋਈ ਜਿੱਦਾਂ ਪ੍ਰੇਮੀ ਆ ਜਾਂਦੇ ਆ, ਫਿਰ ਕਈ ਵਾਰੀ ਹਨੇਰਾ ਵੀ ਹੋ ਜਾਂਦਾ।
ਹੂੰ।
ਜੇ ਕੋਈ ਕਾਰਜ ਹੋਵੇ ਜੇ ਪਹਿਲਾਂ ਵੀ ਚੱਲ ਜਾਈਦਾ, ਕੋਈ ਪੱਕਾ ਨਹੀਂ, ਹਾਲੇ 4-5 ਦਿਨ ਹੀ ਹੋਏ ਆ ਜੀ ਸਾਨੂੰ।
ਅੱਛਾ, ਕਿਵੇਂ ਦਾ ਰਿਸਪੌਂਸ ਆ ਰਿਹਾ ਤੁਹਾਨੂੰ?
ਹਾਂਜੀ ਹਾਂਜੀ। ਰਿਸਪੌਂਸ ਤਾਂ ਮਹਾਰਾਜ ਦੀ ਕਿਰਪਾ ਦੇ ਨਾਲ ਪਈ ਇੱਕ ਸੁਨਿਆਰਾ ਸਲੋਤਰ ਹੋਰ ਭਾਵੇਂ ਲਾ ਦਈਏ ਤੇ ਦਿਨ ਰਾਤ ਰਗੜਦੇ ਰਹੀਏ ਤਾਂ ਵੀ ਨਹੀਂ ਪੂਰਾ ਹੋਣਾ।
ਹੂੰ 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 ਹੂੰ।
ਇੰਨੀ ਸੰਗਤ ਆਉਂਦੀ ਆ, ਅੱਧੀ ਨੂੰ ਛਕਾ ਹੁੰਦੀ ਆ, ਅੱਧੀ ਤਾਂ ਮੁੜ ਜਾ ਰਹੀ ਆ ਵਾਪਸ।
ਅੱਛਾ ਜੀ।
ਹਾਂਜੀ, ਕਿ ਇੰਨਾ ਹੀ ਸਮਾਂ ਲੱਗਦਾ ਆ ਇਹਨੂੰ। ਤੇ ਇਹਦੇ ਕਰਕੇ ਆ ਕਿ ਮੇਰੇ ਹਿਸਾਬ ਨਾਲ ਤਾਂ ਜੇ ਕੋਈ ਸਿੰਘ ਹੋਰ ਵੀ ਕਰਨਾ ਚਾਹੁੰਦਾ ਹੋਵੇ, ਭਾਵੇਂ ਸ਼ਹਿਰ ਦੇ ਦੂਸਰੇ ਜਿਵੇਂ ਉਧਰ ਗੋਂਦਪੁਰ ਵਾਲੇ ਪਾਸੇ ਵੀ ਜੇ ਅੱਡਾ ਲੱਗ ਜਾਏ ਇੱਕ ਸਿੰਘ ਦਾ ਨਾ, ਤੇ ਆਪਣੀ ਤਾਂ ਵੀ ਨਹੀਂ ਪੂਰੀ ਹੋਣੀ ਇਹ ਸ਼ਰਦਾਈ।
ਹੂੰ ਹੂੰ ਹੂੰ
ਹੁਣ ਮਤਲਬ ਕਿ ਸੰਗਤਾਂ ਨੂੰ ਸ਼ਾਬਾਸ਼ ਦੇ ਕੇ ਜਾ ਰਹੇ ਆ, ਲੋਕਾਂ ਨੂੰ ਪਤਾ ਲੱਗ ਗਿਆ ਕਿ ਕੋਲਡ ਡਰਿੰਕਾਂ ਜ਼ਹਿਰ ਆ ਤੇ ਆਪਾਂ ਆਹ ਚੀਜ਼ ਛਕਣੀ ਆ।
ਹੂੰ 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 ਹੂੰ।
ਜਿਨ੍ਹਾਂ ਨੂੰ ਬਿਲਕੁਲ ਨਹੀਂ ਸੀ ਪਤਾ, ਉਹ ਸਾਰੇ ਹੀ ਹੁਣ ਛਕ ਰਹੇ ਆ। ਅਸੀਂ ਹੈਰਾਨ ਆ। ਹਾਂਜੀ।
ਤੇ ਜਾਂਦੇ ਜਾਂਦੇ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ ਤੁਸੀਂ?
ਸੰਗਤਾਂ ਨੂੰ ਤਾਂ ਅਸੀਂ ਇਹੀ ਬੇਨਤੀ ਕਰਦੇ ਆ ਕਿ ਮਹਾਰਾਜ ਪਹਿਲਾਂ ਤਾਂ ਸਭ ਤੋਂ ਪਹਿਲਾਂ ਤਾਂ ਇਹ ਆ ਵੀ ਜਿਸ ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ ਇਹ ਦੇਹੀ ਬਖਸ਼ੀ ਆ, ਜਿਹਦੀ ਕਿਰਪਾ ਦੇ ਨਾਲ, ਜਿਹਦੀ ਜੋਤ ਦੇ ਨਾਲ ਇਹ ਆ ਪੰਜ ਭੂਤਕ ਸਰੀਰ ਚੱਲਦਾ ਪਿਆ, ਤੇ ਉਹਨੂੰ ਪਹਿਲਾਂ ਤਾਂ ਦਿਨ ਰਾਤ ਮਹਾਰਾਜ ਕਹਿੰਦੇ ਦਿਨ ਰਾਤੀ ਆਰਾਧੋ ਪਿਆਰੋ ਨਿਮਖ ਨਾ ਕੀਜੈ ਢੀਲਾ।
ਹੂੰ ਹੂੰ ਹੂੰ
ਉਹਨੂੰ ਕਹਿੰਦੇ ਮਾੜੀ ਜਿਹੀ ਵੀ ਢਿੱਲ ਨਹੀਂ ਦੇਣੀ ਚਾਹੀਦੀ, ਦਿਨ ਰਾਤ ਉਹਨੂੰ ਯਾਦ ਕਰਨਾ ਚਾਹੀਦਾ।
ਹੂੰ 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 ਹੂੰ
ਜਿਹ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ, ਤਿਸ ਠਾਕੁਰ ਕੋ ਰਖ ਮਨ ਮਾਹੇ।
ਹੂੰ ਹੂੰ। ਹਾਂਜੀ,
ਹਾਂਜੀ, ਬੇਅੰਤ ਮਹਾਰਾਜ ਨੇ ਬਚਨ ਕੀਤੇ ਆ। ਤੇ ਉਹ ਜੇ ਆਪਾਂ ਮਹਾਰਾਜ ਨੂੰ ਯਾਦ ਰੱਖਾਂਗੇ ਤੇ ਸਾਡੇ ਅੰਦਰ ਕਦੀ ਕਾਮ, ਕ੍ਰੋਧ, ਲੋਭ ਕਿਸੇ ਚੀਜ਼ ਦਾ ਕੋਈ ਉਹ ਨਹੀਂ ਆਊਗਾ ਵੀ ਜਿਹਦੇ ਕਰਕੇ ਆਪਾਂ ਕੋਈ ਗਲਤ ਕਾਰਜ ਕਰ ਲਵਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਭਾਜੀ।
ਤੇ ਆਪਾਂ ਨਾਲ ਇਹ ਬੇਨਤੀ ਕਰਦੇ ਆ ਸਾਰੇ ਨੌਜਵਾਨਾਂ ਨੂੰ ਕਿ ਭਾਈ ਆ ਜਾਓ ਸਾਡੇ ਨਾਲ ਇੱਥੇ, ਜੋ ਜੋ ਵੀ ਕੋਈ ਕੰਮ ਕਰਨਾ ਚਾਹੁੰਦਾ ਆ, ਤੇ ਆਪਾਂ ਭਾਵੇਂ ਕੋਈ ਹੋਵੇ ਉਹ, ਆਪਾਂ ਇਹ ਨਹੀਂ ਕਹਿੰਦੇ ਵੀ ਅੰਮ੍ਰਿਤਧਾਰੀ ਜਾਂ ਸਿੰਘ ਹੀ, ਕੋਈ ਵੀ ਆਪਣਾ ਪੰਜਾਬੀ ਆ ਜਾ, ਇੱਥੇ ਜਗ੍ਹਾ ਹੈਗੀ ਆ ਖਾਲੀ। ਤੇ ਮਹਾਰਾਜ ਦੀ ਕਿਰਪਾ ਦੇ ਨਾਲ ਕੋਈ ਕਾਰਜ ਕਰਨਾ ਚਾਹੁੰਦਾ ਤੇ ਸਾਰੇ ਸਿੰਘ ਆਪਣੇ ਰਲ ਮਿਲ ਕੇ ਕਰ ਲਵਾਂਗੇ, ਜਿਵੇਂ ਵੀ ਆ।
ਬਿਲਕੁਲ।
ਜੇ ਕੋਈ ਸੱਜਣ ਕਰਨਾ ਚਾਹੁੰਦਾ ਆ ਤੇ ਇਹੀ ਬੇਨਤੀ ਆ ਵੀ ਭਾਈ ਆ ਜਾਓ ਤੇ ਆਪਦੇ ਕਾਰਜ ਆਪ ਕਰੀਏ।
ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ। ਸਾਡੇ ਨਾਲ ਵੀਰ ਗੁਰਤੇਜ ਸਿੰਘ ਕੰਧਾਲੀਆਂ ਤੋਂ ਆ ਤੇ ਨਾਲ ਮਨਿੰਦਰ ਸਿੰਘ ਖਾਲਸਾ ਜੀ ਤੇ ਭਾਈ ਕਨ੍ਹਈਆ ਜੀ, ਪੂਰੀ ਜਿਹੜੀ ਇਹਨਾਂ ਦੀ ਸੁਸਾਇਟੀ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ ਸੁਝਾਅ ਜ਼ਰੂਰ ਦੇਣੇ। ਜਿਹੜੇ ਵੀਰਾਂ ਨੇ ਬੇਨਤੀ ਕੀਤੀ ਆ ਕਿ ਅੱਗੇ ਆਓ, ਮਿਹਨਤ ਕਰੋ, ਮਿਹਨਤ ਦਾ ਫਲ ਤੁਹਾਨੂੰ ਜ਼ਰੂਰ ਮਿਲੂਗਾ, ਪਰ ਚੰਗੇ ਕੰਮ ਦੇ ਵਿੱਚ। ਤੇ ਇਹਨਾਂ ਸ਼ਬਦਾਂ ਨਾਲ ਅਸੀਂ ਖਿਮਾ ਦੇ ਜਾਚਕ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੇ ਮੈਂ ਖੜਾ ਆ ਜ਼ਿਲ੍ਹਾ ਹੁਸ਼ਿਆਰਪੁਰ ਦਾ ਕਸਬਾ ਗੜ੍ਹਦੀਵਾਲਾ, ਤੇ ਗੜ੍ਹਦੀਵਾਲਾ ਸ਼ਹਿਰ ਦੇ ਕੋਲ ਇੱਕ ਅਜਿਹੇ ਵੀਰ ਆ ਜਿਹੜੇ ਮਿਹਨਤ ਕਰ ਰਹੇ ਆ, ਤੇ ਮਿਹਨਤ ਕਰਦੇ ਆ ਤਾਂ ਸਾਡਾ ਫਰਜ਼ ਬਣਦਾ ਉਹਨਾਂ ਨੂੰ ਹੌਸਲਾ ਅਫਜ਼ਾਈ ਕਰਨਾ, ਕਿਉਂਕਿ ਕਹਿੰਦੇ ਆ ਨਾ ਕਿ ਪੰਜਾਬੀ ਕੰਮ ਨਹੀਂ ਕਰਦੇ, ਪੰਜਾਬੀ ਵਿਹਲੇ ਰਹਿੰਦੇ ਆ ਤੇ ਬਸ ਡੱਕਾ ਨਹੀਂ ਤੋੜਨਾ, ਫ੍ਰੀ ਘੁੰਮਣਾ। ਪਰ ਇਹਨਾਂ ਪੰਜਾਬੀਆਂ ਨੇ ਇੱਕ ਆਪਣੀ ਵੱਖਰੀ ਸੋਚ ਰੱਖੀ ਆ, ਕਹਿੰਦੇ ਕੰਮ ਕੋਈ ਵੀ ਹੋਵੇ ਉਹਦਾ ਮਿਹਣਾ ਨਹੀਂ ਕੋਈ ਵੀ, ਬਸ ਇਹ ਆ ਕਿ ਮਿਹਨਤ ਕਰਨੀ ਆਉਣੀ ਚਾਹੀਦੀ ਆ। ਤੇ ਮੈਂ ਖਾਲਸਾ ਕਾਲਜ ਗੜ੍ਹਦੀਵਾਲਾ ਦੇ ਨਜ਼ਦੀਕ ਪੁੱਜਾ ਆ ਤੇ ਮੈਂ ਤੁਹਾਨੂੰ ਉਸ ਵੀਰ ਨਾਲ, ਖਾਲਸਾ ਜੀ ਨਾਲ ਮਿਲਾਉਂਗਾ ਜਿਹੜੇ ਇੱਥੇ ਮਿਹਨਤ ਕਰਦੇ ਆ। ਤੇ ਤੁਸੀਂ ਆਮ ਕੁਲਚੇ ਤਾਂ ਖਾਂਦੇ ਆ, ਤੇ ਇਹ ਖੁਦ ਖਾਲਸਾ ਜੀ ਜਿਹੜੇ ਆ ਕੁਲਚੇ ਤਿਆਰ ਕਰਕੇ ਬੜੀ ਮਿਹਨਤ ਦੇ ਨਾਲ ਸ਼ੁੱਧਤਾ ਦਾ ਜਿਹੜਾ ਪ੍ਰਮਾਣ ਦਿੰਦੇ ਹੋਏ ਬਣਾਉਂਦੇ ਆ। ਤੇ ਮੈਂ ਇਹਨਾਂ ਨਾਲ ਗੱਲਬਾਤ ਤੁਹਾਡੀ ਕਰਾਵਾਂਗਾ। ਸਾਡੇ ਦਰਮਿਆਨ ਖਾਲਸਾ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਆ ਆਪਣਾ ਬਾਬਾ ਜੀ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਕਿਹੜਾ ਪਿੰਡ ਆਪਣਾ?
ਮੇਰਾ ਮਿਰਜ਼ਾਪੁਰ ਜੀ।
ਮਿਰਜ਼ਾਪੁਰ ਤੋਂ।
ਹਾਂਜੀ
ਅੱਛਾ, ਤੁਸੀਂ ਇੱਥੇ ਕਿਹੜਾ ਕਾਰੋਬਾਰ ਖੋਲ੍ਹਿਆ ਆ, ਜਿਹੜੀ ਦਰਸ਼ਕ ਵੀਰਾਂ ਨੂੰ ਦੱਸਿਓ ਜੀ।
ਹਾਂਜੀ, ਇੱਥੇ ਜੀ ਛੋਲੇ ਰੱਖੇ ਆ ਜੀ, ਖੱਟਾ ਰੱਖਿਆ, ਚਟਣੀ ਆ, ਸਲਾਦ ਆ ਅਤੇ ਬ੍ਰੈਡ ਆ ਜੀ।
ਅੱਛਾ ਜੀ, ਠੀਕ ਹੈ ਜੀ, ਸਾਡੇ ਦਰਸ਼ਕਾਂ ਨੂੰ ਦਿਖਾਇਓ ਜਰੀ ਕੁ।
ਹਾਂਜੀ, ਸ਼ਾਇਦ ਭਾਅ ਜੀ ਹੁਣ
ਠੀਕ ਹੈ ਜੀ, ਮਤਲਬ ਸਵੇਰ ਦੀ ਲਾਗਤ ਲੱਗ ਚੁੱਕੀ ਆ ਤੇ ਅਸੀਂ ਜਿਸ ਟਾਈਮ ਪੁੱਜੇ ਆ ਕਾਫੀ ਸਮਾਨ ਜਿਹੜਾ ਇਹਨਾਂ ਦਾ ਇੱਥੇ ਜਿਹੜਾ ਲੱਗ ਚੁੱਕਾ ਆ।
ਹਾਂ ਸਵੇਰ ਲੱਗ ਲੱਗ ਚੁੱਕੀ ਹੈ ਜੀ। ਹਾਂਜੀ, ਆਹ ਦੇਖੋ। ਹਾਂਜੀ ਹਾਂ,
ਤੇ ਮੇਨ ਮੋਟਿਵ ਇਹਨਾਂ ਦਾ ਇਹੀ ਆ ਕਿ ਲੋਕਾਂ ਨੂੰ ਜਿਹੜੀ ਸ਼ੁੱਧਤਾ ਦਾ ਧਿਆਨ ਰੱਖਦੇ ਹੋਏ ਵਧੀਆ ਖਿਲਾਉਣਾ। ਤੇ ਮੈਂ ਇਹੀ ਬੇਨਤੀ ਕਰਦਾ ਆਪਣੇ ਪੰਜਾਬੀਆਂ ਨੂੰ ਕਿ ਕੰਮ ਕੋਈ ਵੀ ਹੋਵੇ ਮਿਹਨਤ ਕਰਨੀ ਆਉਣੀ ਚਾਹੀਦੀ ਆ। ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ।
ਠੀਕ ਹੈ।
ਤੇ ਮੈਂ ਇਹੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਰੂਰ ਇੱਥੇ ਆਇਓ, ਜਿਹੜੇ ਕੁਲਚੇ ਖਾਣ ਦੇ ਸ਼ੌਕੀਨ ਆ ਤੇ ਜਰੂਰ ਇਹਨਾਂ ਦੇ ਕੁਲਚੇ ਦਾ ਆਨੰਦ ਲਿਓ, ਬੜਾ ਵਧੀਆ ਤਿਆਰ ਕਰਦੇ ਆ। ਤੇ ਇਹੀ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ। ਤੇ ਤੁਹਾਨੂੰ ਮੈਂ ਹੋਰ ਵੀ ਅੱਗੇ ਵੀਡੀਓ ਦੇ ਜ਼ਰੀਏ ਦਿਖਾਵਾਂਗਾ ਜਿਹੜੇ ਪੰਜਾਬੀ ਕਾਰਜ ਕਰ ਰਹੇ ਆ। ਤੇ ਮੈਂ ਤੁਹਾਡਾ ਇੱਕ ਵਾਰ ਫਿਰ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਵਾਹਿਗੁਰੂ ਜੀ ਕੀ।